ਹੁਣ ਮੈਂ ਇਹ ਸਾਤ ਤਰਸੇਮ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਆ ਜਿਹੜੇ ਚਿੱਟੇ ਖਾਣ ਤੇ ਪੀਣ ਦੇ ਆਦੀ ਤਾਂ ਘਰ 'ਚ ਬਿਠਾਏ ਆ, ਖਵਾਉਂਦੇ ਵੀ ਹੋਣੇ, ਇਹ ਉੱਤੋਂ ਹੀ ਡਰਾਮਾ ਸਾਰਾ। ਘਰ ਦੇ ਅੰਦਰ ਤਾਂ ਕੀ ਚੱਲ ਰਿਹਾ, ਤੁਹਾਡਾ ਮੁੰਡਾ ਕੀ ਕਰ ਰਿਹਾ, ਤੁਹਾਨੂੰ ਚੰਗੀ ਭਲੀ ਭਾਂਤੀ ਪਤਾ। ਫੇਰ ਤੁਸੀਂ ਝੂਠ ਬੋਲੋ ਉਸ ਗੱਲ ਤੇ। ਆ ਲਓ, ਆਓ ਦੇਖੋ, ਸਲਾਹ ਵੇਖੋ ਕਿੱਡੀ ਦੇਣ ਡਿਆ ਉਹਨੂੰ। ਅੱਜ ਮੇਰਾ ਕੰਮ ਇਹ ਵੀ ਸੀ, ਜਿਹੜਾ ਫਿਕਸਡ ਮੈਚ ਚੱਲ ਰਿਹਾ ਨਾ ਇੱਥੇ ਲੋਕਾਂ ਨੂੰ ਮੂਰਖ ਬਣਾਉਣ ਦਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਢਾਹ ਲਾਉਣ ਦਾ ਜਾਂ ਕਮਜ਼ੋਰ ਕਰਨ ਦੀ ਜਿਹੜੀ ਸਾਜ਼ਿਸ਼ ਹੈ, ਪਲੈਨਿੰਗ ਹੈ, ਉਹ ਕਿਵੇਂ ਸੀਐਮ ਹਾਊਸ ਤੋਂ ਚੱਲਦੀ ਆ ਜਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਚੱਲਦੀ ਆ, ਮੈਂ ਉਹ ਦਿਖਾ ਰਿਹਾ ਤੁਹਾਨੂੰ। ਉਹ ਗ੍ਰੀਨ ਕਾਰਡ ਨਹੀਂ ਹੁੰਦਾ ਅਮਰੀਕਾ ਦਾ, ਕਿਤੇ ਗ੍ਰੀਨ ਕਾਰਡ ਤਾਂ ਨਹੀਂ ਕਿ ਬਾਕੀ ਕੇਸਾਂ ਤੋਂ ਬਚਾਅ ਹੋ ਜਾਊਗਾ, ਉੱਥੇ ਤੈਨੂੰ ਬਿਠਾਈ ਰੱਖਾਂਗਾ। ਔਰ ਉੱਥੋਂ ਫੋਨ ਖੜਕਦੇ ਆ। ਹੁਣ ਮੇਰੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਵੀ ਬੜੇ ਫੋਨ ਖੜਕਣ ਲੱਗ ਪਏ ਡਿਬਰੂਗੜ੍ਹ ਤੋਂ ਕਿ ਕੀ ਕਰਨ ਲੱਗਿਆ ਅੱਜ ਮਜੀਠੀਆ। ਮੈਂ ਤਾਂ ਤੁਹਾਨੂੰ ਤਰਸੇਮ ਸਿੰਘ ਨੂੰ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ, ਨਾ ਛੇੜੋ ਮਜੀਠੀਏ ਨੂੰ, ਆਪਦਾ ਕੰਮ ਕਰੋ। ਤਾਂ ਮੈਂ ਹਾਲੇ ਵੀ ਤੁਹਾਨੂੰ ਕਹਿ ਰਿਹਾ ਕਿ ਹੁਣ ਵੀ ਚੁੱਪ ਕਰ ਜਾ, ਅੱਜ ਸ਼ਾਮ ਨੂੰ ਜੇ ਬੋਲੇ ਤਾਂ ਮੈਨੂੰ ਮਜਬੂਰ ਨਾ ਕਰ ਦਿਓ, ਮੈਂ ਕੁਝ ਹੋਰ ਲਿਆ ਕੇ ਫੇਰ ਦਿਖਾ ਦੂੰ। ਮੈਂ ਨਹੀਂ ਤੁਹਾਡੇ ਮੂੰਹ ਲੱਗਣਾ ਚਾਹੁੰਦਾ। ਹੁਣ ਮੈਂ ਇਹ ਸਾਤ ਤਰਸੇਮ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਆ ਜਿਹੜੇ ਚਿੱਟੇ ਖਾਣ ਤੇ ਪੀਣ ਦੇ ਆਦੀ ਤਾਂ ਘਰ 'ਚ ਬਿਠਾਏ ਆ, ਖਵਾਉਂਦੇ ਵੀ ਹੋਣੇ, ਇਹ ਉੱਤੋਂ ਹੀ ਡਰਾਮਾ ਸਾਰਾ। ਘਰ ਦੇ ਅੰਦਰ ਤਾਂ ਕੀ ਚੱਲ ਰਿਹਾ, ਤੁਹਾਡਾ ਮੁੰਡਾ ਕੀ ਕਰ ਰਿਹਾ, ਤੁਹਾਨੂੰ ਚੰਗੀ ਭਲੀ ਭਾਂਤੀ ਪਤਾ। ਫੇਰ ਤੁਸੀਂ ਝੂਠ ਬੋਲੋ ਉਸ ਗੱਲ ਤੇ। ਔਰ ਸਰਕਾਰ ਨੇ ਅੱਜ ਤੱਕ ਕੀ ਕੀਤਾ ਤੁਸੀਂ? ਮੈਂ ਵੇਖੋ, ਪਿਛਲੀ ਵਾਰੀ ਮੈਂ ਪ੍ਰੈਸ ਕਾਨਫਰੰਸ ਕੀਤੀ, ਤੁਹਾਨੂੰ ਸਪਸ਼ਟ ਕਿਹਾ ਕਿ ਮੈਂ ਐਨਐਸ, ਮੈਨੂੰ ਲੱਗਦਾ ਤੁਸੀਂ ਸਵਾਲ ਪੁੱਛਿਆ ਸੀ ਜੀ ਐਨਐਸਏ ਵਾਲਾ, ਮੈਨੂੰ ਕਿਹਨੇ ਪੁੱਛਿਆ? ਇਸਾਰ ਸਾਹਿਬ ਉੱਥੇ ਬੈਠੇ ਸਨ ਇੱਕ, ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਐਨਐਸਏ ਦੇ ਹੱਕ 'ਚ ਹੋ ਜਾਂ ਆਪਾ ਦੇ? ਮੈਂ ਕਿਹਾ ਬਿਲਕੁਲ, ਮੈਂ ਉਹਦੇ ਉਲਟਾ, ਨਹੀਂ ਲੱਗਣੇ ਚਾਹੀਦੇ। ਸਰਕਾਰ ਤਾਂ ਮਦਦ ਕਰ ਰਹੀ ਹੈ, ਭਗਵੰਤ ਮਾਨ ਇਹਦੀ ਮਦਦ ਤੇ ਹੋਇਆ, ਕਿਉਂਕਿ ਕੇਸ ਤਾਂ ਕੋਈ ਚੱਲ ਹੀ ਨਹੀਂ ਰਿਹਾ। ਸੁਖਪ੍ਰੀਤ ਹਰੀਨੌ ਕੇਸ ਦਾ ਅਖੀਰ 'ਚ ਜ਼ੀਰੋ ਰਿਜ਼ਲਟ, ਕਿਉਂਕਿ ਵਕੀਲ ਵੀ ਥ੍ਰੈਟਨਡ ਨੇ, ਵਕੀਲਾਂ ਨੂੰ ਆ ਗਿਆ ਕਿ ਤੁਹਾਨੂੰ ਮਾਰਾਂਗੇ। ਜਿਹੜੇ ਉਹਨਾਂ ਦੇ ਵਕੀਲ ਸਾਹਿਬ ਨੇ ਸਿਮਰਨਜੀਤ ਸਿੰਘ, ਉਹਨੇ ਡੀਜੀਪੀ ਸਾਹਿਬ ਨੂੰ ਚਿੱਠੀ ਦੇ ਚੁੱਕੇ ਆ ਕਿ ਮੈਨੂੰ ਇੰਨੀ ਥ੍ਰੈਟ ਹੈ। ਸੁਖਪ੍ਰੀਤ ਔਨ ਰਿਕਾਰਡ ਆ ਕੇ ਕਹਿ ਗਿਆ। ਜਿਹੜੇ ਬਾਹਰ ਜਿਹੜੇ ਲੋਕ ਸੀ, ਜਿਹੜੇ ਇਹਦੇ ਪਹਿਲਾਂ ਸੰਪਰਕ ਸਨ, ਮਤਲਬ ਨੈਸ਼ਨਲੀ, ਇੰਟਰਨੈਸ਼ਨਲੀ ਸਾਰੀ ਜਗ੍ਹਾ ਇਹ ਖੂਨੀ ਖੇਡ ਖੇਡਿਆ ਜਾ ਰਿਹਾ। And who are behind this? Gangsters ਔਰ ਡਰੱਗ ਐਡਿਕਟਸ। ਹਾਲ ਤਾਂ ਵੇਖ ਲਓ ਕੀ ਚੱਲ ਰਿਹਾ। ਸੋ ਇਹ ਸਾਰਾ ਕੁਝ ਤੁਹਾਡੇ ਅੱਗੇ ਲਿਆਉਣਾ ਤੇ ਨਾਲ ਆ ਉਹ ਵੀਡੀਓ ਵੀ ਵਿਖਾ ਦੇ ਜਿਹਦਾ ਭਗਵੰਤ ਮਾਨ ਸਟੇਜ ਤੇ ਬਿਠਾਉਂਦਾ। ਇਹ ਬੰਦਾ ਉਹ ਹੈ, ਆ ਕੀ ਨਾਂ ਯਾਰ ਇੱਕ ਤਾਂ ਮੈਂ ਤੁਹਾਨੂੰ, ਪੰਗੂ। ਇਹ ਪੰਗੂ ਘੱਟ ਹੈ, ਪੰਗੂ ਵੱਧ ਹੈ, ਪੰਗੇ ਵੱਧ ਲੈਂਦਾ। ਅੱਜ ਦੀ ਕੁਛ ਖਾਈ ਵਿਖਾ ਆ ਹੈ ਆ ਆ ਵੇਖ ਲਿਓ, ਸਰੈਂਡਰ ਕੌਣ ਕਰਾ ਰਿਹਾ ਸੀ ਉਦਣ? ਆ ਲੋ, ਆਓ ਦੇਖੋ, ਸਲਾਹ ਵੇਖੋ ਕਿੱਡੀ ਦੇਣ ਡਿਆ ਉਹਨੂੰ। ਹੁਣ ਮੈਨੂੰ ਇੱਕ ਗੱਲ ਦੱਸ ਦਿਓ, ਇੱਕ ਪਾਸੇ ਤੁਸੀਂ ਜਿਸ ਬੰਦੇ ਤੇ ਭਗਵੰਤ ਮਾਨ ਸਰਕਾਰ ਤੀਜੀ ਵਾਰੀ ਟਾਡਾ ਲਾ ਰਹੀ ਆ, ਆ ਜਤਿੰਦਰ ਭੰਗੂ ਆ ਤੁਹਾਡੀ ਸਟੇਜ ਤੇ ਬੈਠਾ, ਵਿਖਾਈ ਉਹ ਫੋਟੋ ਇੱਕ ਤਾਂ, ਆ ਤੁਹਾਡੀ ਸਟੇਜ ਤੇ ਬੈਠਾ ਕੀ ਕਰ ਰਿਹਾ? ਅੱਜ ਮੇਰਾ ਕੰਮ ਇਹ ਵੀ ਸੀ, ਜਿਹੜਾ ਫਿਕਸਡ ਮੈਚ ਚੱਲ ਰਿਹਾ ਨਾ ਇੱਥੇ ਲੋਕਾਂ ਨੂੰ ਮੂਰਖ ਬਣਾਉਣ ਦਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਢਾਹ ਲਾਉਣ ਦਾ ਜਾਂ ਕਮਜ਼ੋਰ ਕਰਨ ਦੀ ਜਿਹੜੀ ਸਾਜ਼ਿਸ਼ ਹੈ, ਪਲੈਨਿੰਗ ਹੈ, ਉਹ ਕਿਵੇਂ ਸੀਐਮ ਹਾਊਸ ਤੋਂ ਚੱਲਦੀ ਆ ਜਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਚੱਲਦੀ ਆ, ਮੈਂ ਉਹ ਦਿਖਾ ਰਿਹਾ ਤੁਹਾਨੂੰ। ਇਹ ਕਿਥੇ ਉਹ ਗ੍ਰੀਨ ਕਾਰਡ ਨਹੀਂ ਹੁੰਦਾ ਅਮਰੀਕਾ ਦਾ, ਕਿਤੇ ਗ੍ਰੀਨ ਕਾਰਡ ਤਾਂ ਨਹੀਂ ਕਿ ਬਾਕੀ ਕੇਸਾਂ ਤੋਂ ਬਚਾਅ ਹੋ ਜਾਊਗਾ, ਉੱਥੇ ਤੈਨੂੰ ਬਿਠਾਈ ਰੱਖਾਂਗਾ। ਔਰ ਉੱਥੋਂ ਫੋਨ ਖੜਕਦੇ ਆ। ਹੁਣ ਮੇਰੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਵੀ ਬੜੇ ਫੋਨ ਖੜਕਣ ਲੱਗ ਪਏ ਡਿਬਰੂਗੜ੍ਹ ਤੋਂ ਕਿ ਕੀ ਕਰਨ ਲੱਗਿਆ ਅੱਜ ਮਜੀਠੀਆ। ਮੈਂ ਤਾਂ ਤੁਹਾਨੂੰ ਤਰਸੇਮ ਸਿੰਘ ਨੂੰ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ, ਨਾ ਛੇੜੋ ਮਜੀਠੀਏ ਨੂੰ, ਆਪਦਾ ਕੰਮ ਕਰੋ। ਜੇ ਮੈਨੂੰ ਇਸ ਤਰ੍ਹਾਂ ਕੀਤਾ ਤੇ ਹਲੇ ਤਾਂ ਮੈਂ ਹਲੇ ਵੀ ਤੁਹਾਨੂੰ ਕਹਿ ਰਿਹਾ ਕਿ ਹੁਣ ਵੀ ਚੁੱਪ ਕਰ ਜਾ, ਅੱਜ ਸ਼ਾਮ ਨੂੰ ਜੇ ਬੋਲੇ ਤਾਂ ਮੈਨੂੰ ਮਜਬੂਰ ਨਾ ਕਰ ਦਿਓ, ਮੈਂ ਕੁਝ ਹੋਰ ਲਿਆ ਕੇ ਫੇਰ ਦਿਖਾ ਦੂੰ। ਮੈਂ ਨਹੀਂ ਤੁਹਾਡੇ ਮੂੰਹ ਲੱਗਣਾ ਚਾਹੁੰਦਾ, ਤੁਹਾਡਾ ਖੇਡ ਮੈਂ ਵੇਖ ਰਿਹਾ। ਔਰ ਜਿਹੜੇ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਭਗਵੰਤ ਮਾਨ ਦੇ ਆਖੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਲਾਰੈਂਸ ਬਿਸ਼ਨੋਈ ਨੇ ਸਿੱਧੂ ਮੂਸੇ ਵਾਲੇ ਨੂੰ ਮਾਰਿਆ ਤੇ ਕਿਹੜੀ ਜੇਲ੍ਹ 'ਚ ਸੀ? ਦਿੱਲੀ ਦੀ ਜੇਲ੍ਹ 'ਚ। ਦਿੱਲੀ ਦੇ ਜੇਲ੍ਹ ਦੇ ਪ੍ਰਬੰਧ ਉਦੋਂ ਕਿਹਦੇ ਕੋਲ ਸੀ? ਆਮ ਆਦਮੀ ਪਾਰਟੀ ਕੋਲ। ਸੋ ਇਹ ਕਿਹੜਾ ਖੇਡ ਚੱਲ ਰਿਹਾ ਵਿਦ ਗੈਂਗਸਟਰਸ, ਇਹ ਤੁਹਾਡੇ ਸਾਹਮਣੇ ਬੇਨਕਾਬ ਕਰਨਾ ਬੜਾ ਜ਼ਰੂਰੀ ਸੀ।
ਅੱਛਾ, ਇਹ ਵੀਡੀਓ ਰੋਡੇ ਪਿੰਡ ਦੀ ਹੈਗੀ ਹੈ?
ਆ ਜਿਹੜਾ ਭੰਗੂ ਨਾਲ ਖੜਾ, ਜਦੋਂ ਸਰੈਂਡਰ ਦੀ ਹੈ, ਹਾਂ, ਜਦੋਂ ਸਾਰਾ ਫਿਕਸਡ ਮੈਚ ਹੋਇਆ ਅਫਸਰਾਂ ਨਾਲ, ਐਸਐਸਪੀ ਸਾਹਿਬ ਮਜੀਠਾ ਲੈਣ ਗਏ ਉੱਥੇ। ਹੁਣ ਦੇਖੋ ਰੋਡੇ 'ਚ ਸਰੈਂਡਰ, ਜਿਹੜਾ ਦੋ ਮਹੀਨੇ ਕਿੱਥੇ ਰਿਹਾ ਇਹ? ਉਹ ਉਹ ਦਿਖਾਈ, ਉਹ ਜਿਹੜਾ ਘੜੂਕੇ ਜਿਹੇ 'ਚ ਭੱਜਦਾ ਉਹ ਟੈਂਪੂ 'ਚ, ਹਾਂ ਉਹ ਤਾਂ ਦਿਖਾਉਣਾ, ਉਹ ਦਿਖਾਈ, ਉਹ ਟੈਂਪੂ 'ਚ ਭੱਜਦਿਆਂ ਨੇ। ਵੱਡਾ ਕਹਿੰਦਾ ਮੈਂ ਸੰਤ ਜਰਨੈਲ ਸਿੰਘ ਦੀ ਜੇ ਉਹਨਾਂ ਦੀ ਫੋਟੋ ਲਾਉਣਾ, ਫਿਰ ਉਹਨਾਂ ਵਾਂਗੂ ਹਿੰਮਤ ਵੀ ਵਿਖਾਉਂਦਾ। ਉਹਨਾਂ ਤਾਂ ਟੈਂਕਾਂ ਤੋਪਾਂ ਗੋਲਿਆਂ ਅੱਗੇ ਨਹੀਂ, ਸਰਕਾਰਾਂ ਅੱਗੇ ਨਹੀਂ ਸੀਸ ਝੁਕਿਆ, ਤੇ ਤੂੰ ਉੱਥੇ ਕਦੇ you tempo 'ਚ ਭੱਜ ਰਿਹਾ, ਕਦੇ ਕਿੱਥੇ ਭੱਜ ਰਿਹਾ, ਕਦੇ ਕਿੱਥੇ ਭੱਜ ਰਿਹਾ, ਕਦੇ ਜੀਨ ਪਾ ਲੈਂਦਾ ਸੀ, ਕਦੇ ਕੁਛ ਪਾ ਲੈਂਦਾ। ਮੈਂ ਤਾਂ ਉਦੋਂ ਨਾ ਬੋਲਿਆ, ਮੈਂ ਕਿਹਾ ਹੁਣ ਕੀ ਭੱਜਦੇ ਨੂੰ ਕੀ ਕਹਿਣਾ। ਨਾ ਮੇਰੇ ਵਰਗੇ ਨੂੰ ਛੇੜੋ, ਆਪਦਾ ਕੰਮ ਕਰੋ। ਔਰ ਸਾਹ ਤਰਸੇਮ ਸਿੰਘ ਜੀ, ਜਿਹੜਾ ਗੰਦ ਦੀ ਸਫਾਈ ਘਰੋਂ ਕਰੋ ਪਹਿਲਾਂ। ਆ ਜਿਹੜਾ ਉੱਤੋਂ ਮਖੌਟਾ ਪਾਇਆ ਨਾ ਝੂਠ ਦਾ, ਜਿਹੜਾ ਦਿਖਾਵਾ ਕਰਦੇ ਹੋ ਅੰਮ੍ਰਿਤਧਾਰੀ ਦਾ, ਉਹ ਨਹੀਂ ਹੋ ਤੁਸੀਂ ਅੰਦਰੋਂ। ਜੇ ਹੁੰਦੇ ਤੇ ਸੱਚ ਬੋਲਦੇ।
ਕਿ ਤੁਸੀਂ ਅਸੀਂ ਕਿਸੇ ਨੂੰ ਕੀ ਜ਼ਿੰਮੇਵਾਰ ਠਹਿਰਾਈਏ? ਸਾਡੇ ਤਾਂ ਆਪਦੇ ਆ ਘਰਾਂ 'ਚ ਕੀ ਹਾਲਾਤ ਬਣੇ ਪਏ ਆ। ਇਸ ਲਈ ਆ ਆ ਵੀਡੀਓ ਇੱਕ ਸਰਕਾਰੀ ਮੁਲਾਜ਼ਮ ਦੀ, ਜਿਹਨੇ who has sworn by the constitution, ਉਹਨੂੰ ਉਹਨੇ ਸਿੱਧੇ ਕਿਹਾ ਕਿ ਮੈਂ ਪੰਜਾਹ ਬੰਦੇ ਮਾਰੇ ਆ ਭੰਗੂ ਨੇ, ਚਾਰ ਹੋਰ ਮਾਰੂੰਗਾ, ਹਲੇ ਚਾਰ ਰਹਿ ਗਏ ਆ, ਮੈਂ ਬੰਬ ਚਲਾਇਆ, ਪਤਾ ਨਹੀਂ ਕੀ ਕੁਝ ਕੀਤਾ। ਹਾਲੇ ਤੱਕ ਸਰਕਾਰ ਉਹਨੂੰ ਅਰੈਸਟ ਕਿਉਂ ਨਹੀਂ ਕਰ ਰਹੀ? ਅਰੈਸਟ ਤਾਂ ਦੂਰ ਦੀ ਗੱਲ ਹੈ, ਉਹਨੂੰ ਨਾਲ ਸੀਐਮ ਦੇ ਬਿਠਾ ਰਹੀ ਹੈ। ਤੁਸੀਂ ਇਹ ਤੋਂ ਅੰਦਾਜ਼ਾ ਲਾ ਲਓ ਕਿ ਚੱਲ ਕੀ ਰਿਹਾ। ਦਾਲ 'ਚ ਕੁਝ ਕਾਲਾ ਨਹੀਂ, ਦਾਲ ਹੀ ਕਾਲੀ ਹੋਈ ਖੜੀ ਹੈ ਇੱਥੇ। ਬੜਾ ਖਤਰਨਾਕ ਖੇਡ ਖੇਡਿਆ ਜਾ ਰਿਹਾ। ਔਰ ਆਹ ਵੇਖੋ, ਆ ਉਸ ਦਿਨ ਦੀ ਖਬਰ ਆ ਜਿਸ ਦਿਨ "On the run for over a month, Amritpal Singh arrested, sent to jail in Assam." ਨਾਲ ਕੌਣ ਖੜਾ? ਆ ਭੰਗੂ ਖਲੋਤਾ। ਕੀ ਚੱਲ ਕੀ ਰਿਹਾ? Understand the politics. ਉੱਤੋਂ ਉੱਤੋਂ ਲਾ ਕੱਲੇ ਅੱਜ ਦੀ ਖਬਰ ਲਾਈ ਤੇ ਗਾਂਹ ਚਲੇਗਾ। ਜਿਹੜਾ ਘੋਖ ਕਰੋ ਕਿ ਹੋ ਕੀ ਰਿਹਾ। How can the chief minister share a stage? ਇੱਕ ਪਾਸੇ ਤੁਸੀਂ ਐਨਐਸਏ ਲਾਉਨੇ, ਯੂਆਪਾ ਲਾਉਨੇ, ਦੂਜੇ ਪਾਸੇ ਸਟੇਜ ਸ਼ੇਅਰ ਕਰਦੇ ਹੋ ਉਹਦੇ ਮੈਂਟਰ ਨਾਲ। ਚੱਲ ਕੀ ਰਿਹਾ ਇੱਥੇ ਪੰਜਾਬ 'ਚ? ਤੇ ਬਾਰਡਰ ਸਟੇਟ ਹੈ, ਇੰਡੋ ਪਾਕ ਬਾਰਡਰ ਦੇ ਸਟੇਜ ਤੇ ਕਿਸੇ ਕੀ ਸਮਝਦੇ ਹੋ ਕਿ ਸ਼ਾਂਤੀ ਬਣੀ ਰਹਿ ਜੂਗੀ? ਇਹ ਬੰਬ ਬਲਾਸਟ ਜਿਹੜੇ ਹੋ ਰਹੇ ਆ ਥਾਣਿਆਂ 'ਚ, ਐਵੇਂ ਉਹਨੂੰ ਵਿਚਾਰੇ ਨੂੰ, ਆ ਬਾਜਵਾ ਸਾਹਿਬ ਨੂੰ ਵਿਚਾਰੇ ਨੂੰ ਤੰਗ ਕਰੀ ਜਾਂਦੇ। ਮੈਨੂੰ ਤਾਂ ਲੱਗਦਾ ਇਹਦੀ ਅੱਠ ਘੰਟੇ ਪੁੱਛ ਗਿੱਛ ਕਰੋ ਭਗਵੰਤ ਮਾਨ ਦੀ ਤੇ ਬਹੁਤ ਕੁਝ ਨਿਕਲ ਆਊ ਕਿ ਚੱਲ ਕੀ ਰਿਹਾ ਇੱਥੇ।